ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਹੈ ਜੀ, ਸਾਡਾ ਵੀਡੀਓ ਦਾ ਟੌਪਿਕ ਹੈਗਾ ਜੀ, ਤੁਸੀਂ ਰੋਜ਼ਾਨਾ ਘਰ ਬੈਠ ਕੇ 5000 ਤੋਂ 10.000 ਰੁਪਏ ਕਮਾਓ ਸਿਰਫ WhatsApp ਤੇ Telegram ਤੋਂ ਕੰਮ ਕਰਕੇ। ਤੁਸੀਂ ਸਿਰਫ ਘਰ ਬੈਠ ਕੇ ਸਿਰਫ 2 ਤੇ 3 ਘੰਟੇ ਕੰਮ ਕਰਨਾ ਜੀ, ਸਿਰਫ ਉਹ ਵੀ WhatsApp ਤੇ Telegram ਦੇ ਉੱਤੇ। ਜੇ ਤੁਸੀਂ ਉਹ ਕੰਮ ਤੁਸੀਂ ਮੇਰੀ ਵੀਡੀਓ ਮੁਤਾਬਿਕ ਕਰ ਲੈਂਦੇ ਹੋ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਕਿ ਤੁਸੀਂ ਇੱਕ ਦਿਨ ਦੇ ਵਿੱਚ 5000 ਤੋਂ ਲੈ ਕੇ 10.000 ਰੁਪਇਆ ਤੁਸੀਂ ਬੜੀ ਆਰਾਮ ਨਾਲ ਕਮਾ ਸਕਦੇ ਹੋ ਜੀ। ਆਪਾਂ ਗੱਲ ਕਰਦੇ ਹਾਂ ਜੀ ਅੱਜ ਉਹ ਕਿਹੜਾ ਕੰਮ ਆ ਜਿੱਥੋਂ ਤੁਸੀਂ ਇੱਕ ਦਿਨ ਦੇ ਵਿੱਚ 5000 ਤੋਂ 10.000 ਰੁਪਏ ਤੁਸੀਂ ਬੜੀ ਆਰਾਮ ਨਾਲ ਕਮਾ ਸਕਦੇ ਹੋ ਜੀ। ਆਪਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਲੱਗਣਾ ਹੈਗਾ ਜੀ। ਸੋ ਇਸੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਪਲੀਜ਼ ਇਸ ਵੀਡੀਓ ਨੂੰ ਪੂਰਾ ਪ੍ਰੋਪਰਲੀ ਜ਼ਰੂਰ ਦੇਖਿਓ ਜੀ। ਹੁਣ ਆਪਾਂ ਗੱਲ ਕਰਦੇ, ਦੇਖੋ ਜੀ, WhatsApp ਤੇ Telegram ਹਰ ਇੱਕ ਕੋਈ ਚਲਾਉਂਦਾ ਵਾ। WhatsApp ਤਾਂ ਦੇਖੋ ਸਾਰੇ ਚਲਾਉਂਦੇ ਹੀ ਚਲਾਉਂਦੇ ਆ, ਪਰ ਜੇ ਕਈ Telegram ਨਹੀਂ ਵੀ ਚਲਾਉਂਦੇ, ਪਰ WhatsApp ਤਾਂ ਸਾਰੇ ਹੀ ਚਲਾਉਂਦੇ ਆ ਤੇ ਉਹਨਾਂ ਸਾਰਿਆਂ ਦੇ ਘੱਟੋ ਘੱਟ 10 ਤੋਂ ਲੈ ਕੇ 15 ਗਰੁੱਪ ਵੀ ਆਲਰੇਡੀ ਬਣੇ ਹੀ ਹੋਏ ਨੇ। ਚਾਹੇ ਉਹ ਲੇਡੀਜ਼ ਨੇ, ਚਾਹੇ ਉਹ ਜੈਂਟਸ ਨੇ, ਚਾਹੇ ਬੱਚੇ ਨੇ, ਕੋਈ ਵੀ ਆ, ਸਾਰਿਆਂ ਦੇ ਉਹਨਾਂ ਦੇ ਗਰੁੱਪ ਬਣੇ ਹੋਏ ਨੇ। ਕਈਆਂ ਦੇ Telegram ਤੇ ਵੀ ਗਰੁੱਪ ਬਣੇ ਹੋਏ ਨੇ। ਮੈਂ ਤੁਹਾਨੂੰ ਇਹੋ ਜਿਹਾ ਕੰਮ ਦੱਸਾਂਗਾ ਜਿਨ੍ਹਾਂ ਨੂੰ ਤੁਸੀਂ WhatsApp ਤੇ Telegram ਤੇ ਤੁਸੀਂ ਕੰਮ ਕਰਨਾ ਤਾਂ ਤੁਸੀਂ ਇੱਕ ਦਿਨ ਦਾ 5 ਤੋਂ 10.000 ਰੁਪਈਆ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਹਾਂਜੀ, ਇਹਦਾ ਮਤਲਬ ਇਹ ਨਹੀਂ ਹੈਗਾ ਤੁਸੀਂ ਜੇ ਅੱਜ ਤੋਂ ਸ਼ੁਰੂ ਕਰ ਦੋਗੇ ਤੁਸੀਂ ਅੱਜ ਤੋਂ ਹੀ ਪੈਸਾ ਕਮਾਉਣਾ ਸ਼ੁਰੂ ਕਰ ਦੋਗੇ, ਨਹੀਂ, ਤੁਹਾਨੂੰ ਥੋੜ੍ਹਾ ਜਿਹਾ ਟਾਈਮ ਲੱਗੇਗਾ। ਤੁਹਾਨੂੰ 15 ਤੋਂ ਲੈ ਕੇ 40 ਕੁ ਦਿਨ ਲੱਗਣਗੇ ਤੁਹਾਨੂੰ ਗਰੋ ਹੋਣ ਦੇ ਵਿੱਚ। ਪਰ ਤੁਸੀਂ 15 ਤੋਂ 40 ਦਿਨ ਲਗਾਤਾਰ ਤੁਸੀਂ ਕੰਮ ਕਰੋਗੇ ਨਾ ਤਾਂ ਤੁਸੀਂ ਗਰੋ ਬੜੀ ਛੇਤੀ ਕਰ ਜਾਓਗੇ। ਸੋ ਅੱਜ ਉਹ ਕੰਮ ਕਿਹੜਾ ਵਾ? ਦੇਖੋ ਜੀ, ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਬੰਦਾ ਔਨਲਾਈਨ ਸ਼ੋਪਿੰਗ ਕਰਦਾ ਵਾ। ਕਿਸੇ ਕੋਲ ਕੋਈ ਟਾਈਮ ਨਹੀਂ ਹੈਗਾ ਵੀ ਉਹ ਕਿਤੇ ਸ਼ੋਅਰੂਮ ਦੇ ਵਿੱਚ ਜਾਵੇ ਜਾਂ ਕਿਤੇ ਜਾਵੇ, ਆਪਣੀ ਸ਼ੋਪਿੰਗ ਕਰਕੇ ਲੈ ਕੇ ਆਵੇ। ਹਾਂ, 30-40% ਲੋਕ ਹੈਗੇ ਨੇ ਜਿਹੜੇ ਜਾਂਦੇ ਨੇ, ਪਰ ਉਹ ਵੀ ਕਈ ਵਾਰੀ ਔਨਲਾਈਨ ਸ਼ੋਪਿੰਗ ਕਰਦੇ ਨੇ। ਔਨਲਾਈਨ ਸ਼ੋਪਿੰਗ ਦੇਖ ਲਓ ਬਹੁਤ ਕੋਈ ਕੱਪੜਾ ਖਰੀਦਦਾ ਕੋਈ, ਹੈ ਨਾ, ਤੇ ਘਰ ਦਾ ਆਪਣਾ ਜਿਹੜਾ ਕਰੋਕਰੀ ਦਾ ਸਮਾਨ ਹੁੰਦਾ ਉਹ ਵੀ ਖਰੀਦਦਾ ਵਾ। ਹਰ ਇੱਕ ਤਰ੍ਹਾਂ ਦੀ ਚੀਜ਼ ਮਤਲਬ ਔਨਲਾਈਨ ਮੰਗਾਈ ਜਾਂਦੀ ਹੈ ਅਤੇ ਔਨਲਾਈਨ ਉਹਨਾਂ ਨੂੰ ਬਹੁਤ ਵਧੀਆ ਚੀਜ਼ ਵੀ ਮਿਲਦੀ ਹੀ ਮਿਲਦੀ ਆ। ਤੁਸੀਂ ਬਸ ਕੁਛ ਨਹੀਂ ਕਰਨਾ ਹੈਗਾ। ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਵਾ, ਮੈਂ ਤੁਹਾਨੂੰ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਨਾ ਇਹੋ ਜਿਹੇ ਟੈਲੀਗ੍ਰਾਮਾਂ ਦੇ ਲਿੰਕ ਦੇ ਦਾਂਗਾ, ਤੁਸੀਂ ਉਹਨਾਂ ਨੂੰ ਤੁਸੀਂ ਫੋਲੋ ਕਰਨਾ ਸਭ ਤੋਂ ਪਹਿਲਾਂ ਜਾ ਕੇ। ਪਹਿਲਾਂ ਤੁਸੀਂ ਅਗਰ ਟੈਲੀਗ੍ਰਾਮ ਨਹੀਂ ਚਲਾਉਂਦੇ ਤਾਂ ਤੁਸੀਂ ਪਹਿਲਾਂ ਟੈਲੀਗ੍ਰਾਮ ਚਲਾਉਣਾ ਸ਼ੁਰੂ ਕਰ ਦਿਓ। WhatsApp ਤਾਂ ਤੁਸੀਂ ਆਲਰੇਡੀ ਪਹਿਲਾਂ ਤੋਂ ਹੀ ਤੁਸੀਂ ਚਲਾ ਰਹੇ ਹੋ, ਅਤੇ ਤੁਸੀਂ ਉਹ ਜਿਹੜੇ ਚੈਨਲ ਨੇ ਜਿਹੜੇ ਮੈਂ ਤੁਹਾਨੂੰ ਟੈਲੀਗ੍ਰਾਮ ਦੇ ਚੈਨਲਾਂ ਦੇ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਊਂਗਾ, ਤੁਸੀਂ ਉਹਨਾਂ ਨੂੰ ਜਾ ਕੇ ਤੁਸੀਂ ਫੋਲੋ ਕਰ ਲੈਣਾ ਜੀ। ਅਤੇ ਕੀ ਹੈ, ਦੇਖੋ ਤੁਸੀਂ ਕੀ ਕਰਨਾ, ਇੱਕ Amazon ਜਿਹੜੀ ਬਹੁਤ ਵੱਡੀ ਹੀ ਤੁਸੀਂ ਦੇਖ ਸਕਦੇ ਹੋ ਔਨਲਾਈਨ ਸ਼ੋਪਿੰਗ ਦੀ ਦੁਕਾਨ ਆ, ਕਹਿ ਦਈਏ ਜੇ ਆਪਾਂ ਪੰਜਾਬੀ ਦੇ ਵਿੱਚ, ਤਾਂ ਔਨਲਾਈਨ ਸ਼ੋਪਿੰਗ ਲੋਕ ਉੱਥੋਂ ਕਰਦੇ ਨੇ Amazon ਤੋਂ। ਤੁਸੀਂ ਕੀ ਕਰਨਾ ਵਾ, ਇੱਕ Amazon 'ਤੇ ਐਫੀਲੇਟ ਇੱਕ ਅਕਾਊਂਟ ਬਣਦਾ ਵਾ, ਐਫੀਲੀਏਟ ਅਕਾਊਂਟ ਬਣਦਾ ਵਾ। ਅਗਰ ਤੁਸੀਂ ਉਸ ਆਪਣੇ ਅਕਾਊਂਟ ਤੋਂ ਤੁਸੀਂ ਜਾ ਕੇ ਉਹਦਾ ਲਿੰਕ ਕਿਸੇ ਵੀ ਚੀਜ਼ ਦਾ ਵਾ, ਮੰਨ ਕੇ ਚੱਲੋ ਮੈਂ ਇੱਕ DSLR camera ਮੈਂ ਖਰੀਦਣਾ ਚਾਹੁੰਦਾ ਵਾਂ, ਇਹਦਾ ਰੇਟ ਹੈਗਾ ਵਾ 60,000 ਰੁਪਏ। ਉਦਾਹਰਨ ਦੇ ਤੌਰ 'ਤੇ ਆਪਾਂ ਮੰਨ ਲੈਂਦੇ ਹਾਂ, ਮੈਂ DSLR camera ਖਰੀਦਣਾ ਚਾਹੁੰਦਾ, ਇਹਦਾ ਰੇਟ ਹੈਗਾ 60,000 ਰੁਪਏ। ਮੈਂ ਕਹਿੰਦਾ ਵੀ ਮੈਨੂੰ ਇਹ ਔਨਲਾਈਨ ਬਹੁਤ ਵਧੀਆ ਲੱਗਿਆ, ਤਾਂ ਮੈਨੂੰ ਅਗਰ ਮੈਂ ਖਰੀਦਦਾ ਵਾਂ ਤਾਂ ਇਹ ਮੈਨੂੰ 60,000 ਰੁਪਈਆ ਪੇ ਕਰਨਾ ਪਏਗਾ ਔਨਲਾਈਨ, ਅਤੇ ਮੈਨੂੰ ਇਹਦਾ ਕੈਮਰਾ ਜਿਹੜਾ Amazon ਮੈਨੂੰ ਭੇਜ ਦੇਗਾ। ਹੁਣ ਤੁਸੀਂ ਕੀ ਕਰਨਾ ਵਾ, ਜਿਹੜਾ ਇਹ 60,000 ਆ, ਕਈ ਵਾਰੀ ਇੱਥੇ ਆਫਰਾਂ ਲੱਗਦੀਆਂ ਹੁੰਦੀਆਂ ਨੇ, ਬਹੁਤ ਸਾਰੀਆਂ ਆਫਰਾਂ ਚੱਲਦੀਆਂ ਹੁੰਦੀਆਂ ਨੇ, 60,000 ਨੂੰ ਕੱਟ ਕੇ ਉਹ 55 'ਚ ਵੀ ਕਰ ਦਿੰਦੇ ਨੇ, 45 'ਚ ਵੀ ਕਰ ਦਿੰਦੇ ਨੇ। ਜੋ ਵੀ Amazon ਨੂੰ ਸੈੱਟ ਪੈਂਦਾ ਉਹ ਇਹਨੂੰ ਰੇਟ ਘਟਾ ਕੇ ਇਹਦਾ ਸੇਲ ਦੇ ਉੱਤੇ ਲਗਾ ਦਿੰਦੇ ਨੇ। ਉਹ ਜਿਹੜੇ ਵੀ ਤੁਹਾਨੂੰ ਲਿੰਕ ਦੇਵਾਂਗਾ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ, ਉਹ ਇਹੋ ਜਿਹੇ ਬੰਦੇ ਨੇ ਜਿਹੜੇ 24 ਘੰਟੇ ਹੀ ਮਤਲਬ ਵੀ ਔਨਲਾਈਨ ਦੇਖਦੇ ਰਹਿੰਦੇ ਵੀ ਕਿਹੜੀ ਚੀਜ਼ ਦਾ ਰੇਟ ਘੱਟ ਗਿਆ ਘੱਟ ਗਿਆ। ਤੁਸੀਂ ਕੀ ਕਰਨਾ ਕਿ Amazon ਦੇ ਉੱਤੇ ਜਾ ਕੇ ਤੁਸੀਂ Amazon application ਖੋਲ੍ਹਣੀ, ਤੁਸੀਂ ਸਾਈਟ Amazon ਦੇ ਉੱਤੇ ਤੁਸੀਂ ਆਪਣਾ ਐਫੀਲੀਏਟ ਤੁਸੀਂ ਨਾ ਆਪਣਾ ਇੱਕ ਅਕਾਊਂਟ ਕ੍ਰੀਏਟ ਕਰ ਲੈਣਾ। ਤੇ ਤੁਸੀਂ ਕੀ ਕਰਨਾ, ਜਿਹੜਾ ਮੈਂ ਤੁਹਾਨੂੰ ਲਿੰਕ ਦੇਵਾਂਗਾ, ਤੁਸੀਂ ਉਹ ਲਿੰਕ 'ਤੇ ਜਾ ਕੇ ਤੁਸੀਂ ਜਿਹੜੀ ਉਹਨੇ ਚੀਜ਼ ਮੰਨ ਲਓ ਪਾਈ ਆ, ਉਹਨਾਂ ਨੇ ਮੰਨ ਕੇ ਚੱਲੋ ਇੱਕ ਆਪਾਂ ਉਦਾਹਰਨ ਦੇ ਤੌਰ 'ਤੇ ਮੰਨ ਲੈਣਾ, ਉਹਨਾਂ ਨੇ ਇੱਕ ਗੀਜ਼ਰ ਪਾਇਆ, ਉਹਨਾਂ ਨੇ ਇੱਕ ਗੀਜ਼ਰ ਪਾਤਾ ਪਾਣੀ ਗਰਮ ਕਰਨ ਵਾਲਾ, ਉਹਦਾ ਰੇਟ ਹੈਗਾ ਵਾ 10,000 ਰੁਪਈਆ, ਪਰ ਸੇਲ ਦੇ ਵਿੱਚੋਂ 7500 ਰੁਪਏ ਦਾ ਮਿਲਦਾ ਪਿਆ ਵਾ। ਤੁਸੀਂ ਕੀ ਕਰਨਾ ਵਾ, ਉਹ ਲਿੰਕ 'ਤੇ ਜਿਹੜਾ ਮੈਂ ਤੁਹਾਨੂੰ ਦੇ ਰਿਹਾ ਉਹ 'ਤੇ ਜਾ ਕੇ ਕਲਿੱਕ ਕਰਕੇ ਤੁਸੀਂ ਉਹਨਾਂ ਦੇ ਲਿੰਕ ਨੂੰ ਤੁਸੀਂ ਕਾਪੀ ਕਰ ਲੈਣਾ। ਉਹਨਾਂ ਦੇ ਲਿੰਕ ਨੂੰ ਕਾਪੀ ਕਰਨ ਤੋਂ ਬਾਅਦ ਤੁਸੀਂ ਇੱਕ Amazon ਦਾ ਪੇਜ ਖੋਲ੍ਹ ਲੈਣਾ। Amazon ਦਾ ਪੇਜ ਖੋਲ੍ਹੋਗੇ ਜਦੋਂ ਤੁਸੀਂ, ਤਾਂ ਤੁਸੀਂ ਉੱਤੇ ਜਿੱਥੇ ਸਰਚ ਬਾਰ ਲਿਖੀ ਹੁੰਦੀ ਆ, ਉਹ ਸਰਚ ਬਾਰ 'ਤੇ ਤੁਸੀਂ ਕੀ ਕਰਨਾ, ਜਿਹੜਾ ਇੱਥੋਂ ਲਿੰਕ ਕਾਪੀ ਕਰੋਗੇ ਤੁਸੀਂ ਇਹਨਾਂ ਦਾ, ਉੱਥੇ ਜਾ ਕੇ ਤੁਸੀਂ ਪੇਸਟ ਕਰ ਦੇਣਾ। ਜਦੋਂ ਤੁਸੀਂ ਉੱਥੇ ਪੇਸਟ ਕਰੋਗੇ ਤੁਹਾਨੂੰ ਬਹੁਤ ਸਾਰੇ ਗੀਜ਼ਰ ਸ਼ੋਅ ਹੋਣੇ ਲੱਗ ਜਾਣਗੇ, 1 2 3, ਘੱਟੋ ਘੱਟ ਤੁਹਾਨੂੰ 30-40 ਗੀਜ਼ਰ ਸ਼ੋਅ ਹੋਣੇ ਸ਼ੁਰੂ ਹੋ ਜਾਣਗੇ, ਜਿਨ੍ਹਾਂ ਦੀ ਸਾਰਿਆਂ ਦੀ ਸੇਲ ਲੱਗੀ ਹੋਊਗੀ। ਤੁਸੀਂ ਕੀ ਕਰਨਾ, ਉਹ ਕਿਸੇ ਵੀ ਤੁਸੀਂ ਇੱਕ ਲਿੰਕ ਨੂੰ ਕਿਸੇ ਵੀ ਇੱਕ ਗੀਜ਼ਰ 'ਤੇ ਤੁਸੀਂ ਕਲਿੱਕ ਕਰ ਦੇਣਾ, ਉਹਦੀ ਪੂਰੀ ਪ੍ਰੋਫਾਈਲ ਓਪਨ ਹੋ ਜਾਏਗੀ। ਤੁਸੀਂ ਉਹ ਪ੍ਰੋਫਾਈਲ ਨੂੰ ਓਪਨ ਕਰਕੇ ਜਿਹੜਾ ਇਹਦਾ ਲਿੰਕ ਹੋਏਗਾ, ਨਾ ਹੋਏਗਾ ਗੀਜ਼ਰ ਦਾ ਪੂਰਾ ਨਾਂ ਆਉਂਦਾ, ਤੁਸੀਂ ਉਹਨੂੰ ਕਾਪੀ ਕਰ ਲੈਣਾ। ਕਾਪੀ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਆਪਣੇ ਜਿਹੜਾ ਤੁਸੀਂ ਐਫੀਲੀਏਟ ਆਪਣਾ ਅਕਾਊਂਟ ਬਣਾਵਾ, ਤੁਸੀਂ ਉਹਦੇ ਦੇ ਵਿੱਚ ਜਾ ਕੇ ਤੁਸੀਂ ਉਹਨੂੰ ਪੇਸਟ ਕਰ ਦੇਣਾ। ਉਹ ਤੁਹਾਨੂੰ ਇੱਕ ਅਕਾਊਂਟ ਦਾ ਇੱਕ ਨਵਾਂ ਲਿੰਕ ਦੇ ਦੇਗਾ ਤੁਹਾਨੂੰ। ਤੁਸੀਂ ਉਹ ਲਿੰਕ ਨੂੰ ਕਾਪੀ ਕਰ ਲੈਣਾ। ਉਹ ਲਿੰਕ ਨੂੰ ਕਾਪੀ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਜਿੰਨੇ ਵੀ ਤੁਹਾਡੇ ਕੋਲ WhatsApp ਦੇ ਉੱਤੇ ਗਰੁੱਪ ਬਣੇ ਹੋਏ ਨੇ, Telegram ਦੇ ਉੱਤੇ ਗਰੁੱਪ ਬਣੇ ਹੋਏ ਨੇ, ਤੁਸੀਂ ਚੱਕ ਕੇ ਉਹ ਲਿੰਕ ਨੂੰ ਉੱਥੇ ਪੇਸਟ ਕਰ ਦੇਣਾ ਤੇ ਤੁਸੀਂ ਲਿਖ ਦੇਣਾ ਵਾ ਆਪਣੀ ਕੋਈ ਵੀ ਡਿਟੇਲ, ਤੁਸੀਂ ਮਤਲਬ ਕੋਈ ਵੀ ਲਿਖ ਸਕਦੇ ਹੋ, ਗੀਜ਼ਰ ਦੇ ਮੁਤਾਬਿਕ ਤੁਸੀਂ ਲਿਖ ਸਕਦੇ ਹੋ ਗੀਜ਼ਰ 10,000 ਰੁਪਏ ਤੋਂ ਕੱਟ ਕਰਕੇ 7500 ਰੁਪਏ ਦਾ, 6500 ਰੁਪਏ ਦਾ, ਜੋ ਵੀ ਰੇਟ ਹੋਇਆ ਤੁਸੀਂ ਉਹ ਰੇਟ ਉੱਥੇ ਲਗਾ ਸਕਦੇ ਹੋ। ਹੁਣ ਪੈਸਾ ਤੁਹਾਡੇ ਕੋਲ ਕਿਵੇਂ ਆਏਗਾ? ਕੋਈ ਵੀ ਮੰਨ ਲਓ ਤੁਸੀਂ ਇੱਕ ਗੀਜ਼ਰ ਤੁਸੀਂ ਪਾਤਾ, ਮੈਨੂੰ ਵਧੀਆ ਲੱਗਾ ਵੀ ਯਾਰ ਮੈਂ ਗਰੁੱਪ ਦੇ ਵਿੱਚ, ਤੁਹਾਡੇ ਗਰੁੱਪ ਦੇ ਵਿੱਚ ਐਡ ਆ, ਮੈਨੂੰ ਵਧੀਆ ਲੱਗਾ ਵੀ ਯਾਰ 10,000 ਦਾ ਰੇਟ ਆ, ਮੈਨੂੰ ਤਾਂ ਗੀਜ਼ਰ ਦੀ ਜ਼ਰੂਰਤ ਸੀ, ਜੇ ਮੈਨੂੰ 6500 ਰੁਪਏ ਦਾ, 7500 ਰੁਪਏ ਦਾ ਗੀਜ਼ਰ ਮਿਲਦਾ ਪਿਆ, ਮੈਨੂੰ ਚਾਹੀਦਾ ਕੀ ਆ? ਮੈਂ ਜਿਹੜਾ ਤੁਸੀਂ ਲਿੰਕ ਮੈਨੂੰ ਭੇਜਿਆ ਵਾ, ਜਿਹੜਾ ਤੁਸੀਂ ਲਿੰਕ ਮੈਨੂੰ ਭੇਜੋਗੇ ਮੈਂ ਉਸ ਲਿੰਕ 'ਤੇ ਕਲਿੱਕ ਕਰਾਂਗਾ। ਕਲਿੱਕ ਕਰਕੇ ਮੈਂ ਤੁਹਾਡੇ ਗੀਜ਼ਰ ਨੂੰ ਬਾਏ ਕਰ ਲਾਂਗਾ। ਉਹ ਜਦੋਂ ਮੈਂ ਤੁਹਾਡਾ ਗੀਜ਼ਰ ਮੈਂ ਬਾਏ ਕਰ ਲਾਂਗਾ, ਉਹਦਾ ਕੁਛ ਪਰਸੈਂਟੇਜ ਹੁੰਦਾ ਵਾ, ਕੁਛ ਪਰਸੈਂਟੇਜ ਹੁੰਦਾ ਵਾ, ਮੰਨ ਲਓ 10% ਵੀ ਹੁੰਦਾ ਵਾ, 15% ਵੀ ਹੁੰਦਾ ਵਾ, 5% ਵੀ ਹੁੰਦਾ ਵਾ, 40% ਵੀ ਹੁੰਦਾ ਵਾ। ਅਲੱਗ-ਅਲੱਗ ਚੀਜ਼ਾਂ 'ਤੇ ਉਹਨਾਂ ਨੇ ਅਲੱਗ-ਅਲੱਗ ਪਰਸੈਂਟੇਜ ਦਿੱਤੇ ਹੁੰਦੇ ਨੇ। ਉਹ ਚੀਜ਼ ਮੈਂ ਖਰੀਦ ਲਈ ਗੀਜ਼ਰ 'ਤੇ, ਮੰਨ ਕੇ ਚੱਲੋ 10% ਸੀਗਾ ਵੀ ਗੀਜ਼ਰ ਬਾਏ ਕਰ ਲਿਆ। ਗੀਜ਼ਰ ਸੀਗਾ 6500 ਰੁਪਏ, 6500 ਰੁਪਏ ਦਾ ਰੇਟ ਸੀ ਜਾਂ 7500 ਰੁਪਏ ਦਾ ਰੇਟ ਸੀ। ਜਿਹੜਾ ਉਹਦਾ 7500 ਦਾ ਰੇਟ ਸੀ, ਜਿੰਨਾ ਵੀ 10% ਉਹਦਾ ਬਣੇਗਾ ਮੈਨੂੰ, ਉਹ ਮੈਂ ਕਿਉਂਕਿ ਮੈਂ ਸ਼ੇਅਰ ਕੀਤਾ ਵਾ ਉਹਨਾਂ ਦੀ, ਮੈਂ ਐਮਾਜ਼ਨ ਵਾਲਿਆਂ ਦੀ ਚੀਜ਼ ਸੇਲ ਕਰਵਾਈ ਆ, ਵਿਕਾਈ ਆ ਉਹਨਾਂ ਦੀ ਚੀਜ਼, ਤਾਂ ਉਹ ਕੀ ਕਰਨਗੇ, ਮੈਨੂੰ 10% ਉਹ ਜਿਹੜਾ ਮੈਨੂੰ ਮੇਰੇ ਐਫੀਲੀਏਟ ਅਕਾਊਂਟ ਦੇ ਵਿੱਚ ਪਾ ਦੇਣਗੇ। ਉਹ ਮੇਰੀ ਜਿੰਨੀ ਵੀ ਮਹੀਨੇ ਦੀ ਇਨਕਮ ਇਕੱਠੀ ਹੁੰਦੀ ਰਹੂ, ਮੰਨ ਲੱਗੇ ਚੱਲੋ ਮੈਂ ਉਹਨਾਂ ਦੀ 30 ਤੋਂ 40 ਚੀਜ਼ਾਂ ਸੇਲ ਕਰਾਤੀਆਂ ਉਹਨਾਂ ਦੇ ਲਿੰਕ ਸ਼ੇਅਰ ਕਰ ਕਰਕੇ, 30 ਤੋਂ 40 ਚੀਜ਼ਾਂ ਮੈਂ ਉਹਨਾਂ ਦੀਆਂ ਸੇਲ ਕਰਵਾਤੀਆਂ। ਇਹਨਾਂ ਸਾਰੀ ਚੀਜ਼ਾਂ 'ਤੇ ਮੰਨ ਕੇ ਚਲੋ ਕਿਸੇ 'ਤੇ 5% ਸੀ, ਕਿਸੇ 'ਤੇ 10% ਸੀ, ਕਿਸੇ 'ਤੇ 15% ਸੀ, ਕਿਸੇ 'ਤੇ 30% ਉਹ ਸੀ ਮੈਨੂੰ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਰੈਵਨਿਊ ਮੈਨੂੰ ਮਿਲਣਾ ਸੀਗਾ ਉਹਨਾਂ ਦੀ ਸੇਲ ਕਰਵਾਏ 'ਤੇ। ਉਹ ਜਿੰਨਾ ਵੀ ਇਕੱਠਾ ਹੋਊਗਾ, ਟੋਟਲ ਇਕੱਠਾ ਹੋਊਗਾ, ਮੰਨ ਕੇ ਚਲੋ ਮੇਰਾ ਮਹੀਨੇ ਦਾ ਬਣਦਾ ਵਾ, ਮੰਨ ਕੇ ਚਲੋ ਮੇਰਾ ਮਹੀਨੇ ਦਾ 80,000 ਰੁਪਏ ਤੋਂ ਲੈ ਕੇ 90,000 ਰੁਪਈਆ ਬਣ ਗਿਆ, ਉਹ ਸਾਰਾ ਮੇਰੇ ਐਫੀਲੀਏਟ ਅਕਾਊਂਟ ਦੇ ਵਿੱਚ ਆਏਗਾ। ਅਤੇ ਜਿਹੜਾ ਐਫੀਲੀਏਟ ਅਕਾਊਂਟ ਹੋਊਗਾ ਉਹਦੇ ਵਿੱਚ ਆਪਾਂ ਆਪਣੀ ਬੈਂਕ ਦੀ ਡਿਟੇਲ ਭਰੀ ਹੋਊਗੀ ਪੂਰੀ, ਸਵਿਫਟ ਕੋਡ ਭਰਿਆ ਹੋਊਗਾ, IFSC code ਭਰਿਆ ਹੋਊਗਾ, ਆਪਣਾ ਨਾਮ ਭਰਿਆ ਹੋਊਗਾ, ਬੈਂਕ ਦਾ ਨਾਮ ਭਰਿਆ ਹੋਊਗਾ, ਸਾਰਾ ਕੁਛ ਭਰਿਆ ਹੋਊਗਾ। ਉਹ ਆਟੋਮੈਟਿਕਲੀ ਜਦੋਂ ਮਹੀਨਾ ਕੰਪਲੀਟ ਹੋ ਜਾਏਗਾ, 1000 ਰੁਪਏ ਤੋਂ ਜਦੋਂ ਤੁਹਾਡੇ 1000 ਰੁਪਏ ਤੋਂ ਵੱਧ ਰੁਪਏ ਹੋਣਗੇ ਜਿੰਨੇ ਵੀ, ਉਹ ਸਿੱਧੇ ਤੁਹਾਡੇ ਖਾਤੇ ਦੇ ਵਿੱਚ ਉਹ ਪਾ ਦੇਣਗੇ। 2 ਜਾਂ 3 ਤਰੀਕ ਦੇ ਵਿੱਚ ਵਿੱਚ ਪਹਿਲਾਂ ਪੈਸੇ ਤੁਹਾਡੇ ਖਾਤੇ ਦੇ ਵਿੱਚ ਸਿੱਧੇ ਆ ਜਾਣਗੇ। ਅਤੇ ਜਿੰਨਾ ਵੀ ਤੁਸੀਂ ਇਹਨੂੰ ਸ਼ੇਅਰ ਕਰੋਗੇ ਤਾਂ ਮੈਂ ਕਹਿੰਦਾ ਤੁਹਾਨੂੰ ਉਨੇ ਹੀ ਤੁਸੀਂ ਪੈਸੇ ਕਮਾ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਐਫੀਲੀਏਟ ਮਾਰਕੀਟ ਜਿਹੜਾ ਇਹ ਵਾ ਪੇਜ ਆ ਜਾਂ ਕਿਸੇ ਦਾ ਅਕਾਊਂਟ ਆ, ਇਹਨੂੰ ਕਿਵੇਂ ਬਣਾਈਦਾ ਵਾ। ਜੇ ਤਾਂ ਤੁਹਾਨੂੰ ਬਣਾਉਣਾ ਆਉਂਦਾ ਵਾ ਤਾਂ ਬਹੁਤ ਵਧੀਆ ਵਾ, ਜੇ ਨਹੀਂ ਬਣਾਉਣਾ ਆਉਂਦਾ ਤਾਂ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ ਅਤੇ ਉਹ ਮੈਨੂੰ ਲਿਖੋ ਵੀ ਐਫੀਲੀਏਟ ਅਕਾਊਂਟ ਬਣਾਉਣ ਵਾਸਤੇ ਦੱਸੋ, ਮੈਂ ਤੁਹਾਨੂੰ ਉਹ ਐਫੀਲੀਏਟ ਅਕਾਊਂਟ ਕਿਵੇਂ ਬਣਾਈਦਾ ਪੂਰੀ ਡਿਟੇਲ ਦੇ ਵਿੱਚ ਇੱਕ ਵੀਡੀਓ ਬਣਾ ਕੇ ਲੈ ਕੇ ਆ ਜਾਵਾਂਗਾ। ਤੁਸੀਂ ਉਸੇ ਤਰ੍ਹਾਂ ਸੇਮ ਟੂ ਸੇਮ ਤੁਸੀਂ ਐਫੀਲੀਏਟ ਆਪਣਾ ਜਿਹੜਾ ਅਕਾਊਂਟ ਆ ਤੁਸੀਂ ਐਮਾਜ਼ਨ 'ਤੇ ਕ੍ਰੀਏਟ ਕਰ ਲੈਣਾ ਤੁਸੀਂ, ਅਤੇ ਫਿਰ ਤੁਸੀਂ ਉਸ ਤੋਂ ਕੋਈ ਵੀ ਜੋ ਤੁਸੀਂ ਚੀਜ਼ ਆ ਜਿਹੜੀ ਸੇਲ ਕਰਾਉਣੀ ਆ, ਉਹ ਤੁਸੀਂ WhatsApp ਦੇ ਗਰੁੱਪਾਂ ਦੇ ਵਿੱਚ, Telegram ਦੇ ਗਰੁੱਪਾਂ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨੀ ਆ। ਉੱਦਾਂ ਵੀ ਜੇ ਆਪਾਂ ਦੇਖੀਏ, ਆਪਾਂ 24 ਘੰਟੇ ਦੇ ਵਿੱਚੋਂ ਆਪਾਂ 18-19 ਘੰਟੇ ਆਪਾਂ WhatsApp ਚਲਾਉਂਦੇ ਹਾਂ, ਰਾਤ ਨੂੰ ਸੌਣ ਲੱਗੇ ਵੀ ਚਲਾਉਂਦੇ ਹਾਂ, Telegram ਵੀ ਆਪਾਂ ਨੋਰਮਲੀ ਚਲਾਉਂਦੇ ਹਾਂ। ਜੇ ਤੁਹਾਨੂੰ WhatsApp 'ਤੇ Telegram ਚਲਾਉਣ ਨਾਲ ਤੁਹਾਨੂੰ ਇੰਨੇ ਪੈਸੇ ਕਮਾਏ ਜਾਂਦੇ ਆ ਤਾਂ ਤੁਸੀਂ ਕਮਾ ਸਕਦੇ ਹੋ। ਮੇਰੇ ਕੋਲ 3-4 ਬੰਦੇ ਮੇਰੀ ਨੌਲੇਜ ਦੇ ਵਿੱਚ ਹੈਗੇ ਨੇ ਜਿਹੜੇ ਮੇਰੇ ਨਾਲ Telegram link 'ਤੇ ਜੁੜੇ ਹੋਏ ਨੇ। ਉਹ ਡੇਲੀ ਘੱਟੋ ਘੱਟ ਮੰਨ ਕੇ ਚੱਲੀਏ ਉਹ 7000 ਰੁਪਏ ਤੋਂ ਲੈ ਕੇ 7000 ਰੁਪਏ ਤੋਂ ਲੈ ਕੇ ਉਹ 15,000 ਰੁਪਈਆ ਬੜੇ ਆਰਾਮ ਨਾਲ ਕਮਾ ਰਹੇ ਨੇ ਇੱਕ ਦਿਨ ਦਾ ਸਿਰਫ। ਇਹ ਮੈਂ ਤੁਹਾਨੂੰ ਸੱਚ ਗੱਲ ਦੱਸਦਾ ਪਿਆ ਵਾਂ। ਉਹਨਾਂ ਦੇ ਜਿਹੜੇ Telegram 'ਤੇ ਜਿਹੜੇ ਉਹਨਾਂ ਦੇ ਗਰੁੱਪ ਦੇ ਵਿੱਚ ਮੈਂਬਰ ਨੇ ਨਾ, ਪਤਾ ਕਿੰਨੇ ਨੇ ਉਹਦੇ ਗਰੁੱਪ? 5,24,943 ਇੰਨੇ ਮੈਂਬਰ ਨੇ।
ਦੇਖ ਲਓ 5,24,943। ਜੇ ਉਹ ਇੱਕ ਲਿੰਕ ਪਾਉਂਦੇ ਆ 5,24,943 ਦੇ ਵਿੱਚੋਂ, ਤਾਂ ਮੰਨ ਕੇ ਚੱਲੋ ਇਹਦੇ ਵਿੱਚ 50 ਬੰਦਿਆਂ ਨੇ ਵੀ ਇੱਕ ਚੀਜ਼ ਖਰੀਦ ਲਈ, 50 ਬੰਦਿਆਂ ਨੇ, ਤੇ ਉਹਨਾਂ ਨੂੰ ਹਰੇਕ ਦੇ 10% ਤੇ ਦੇਖ ਲਓ ਇੱਕ ਦਿਨ ਦੇ ਵਿੱਚ 50 ਬੰਦੇ ਖਰੀਦਦੇ ਪਏ ਨੇ, ਤਾਂ ਮਹੀਨੇ ਦੇ ਵਿੱਚ ਕਿੰਨੇ ਖਰੀਦਣਗੇ? ਉਹਨਾਂ ਦੀ ਮਹੀਨੇ ਦੀ ਕਮਾਈ ਉਹਨਾਂ ਦੀ 5 ਲੱਖ ਰੁਪਏ ਤੋਂ ਉੱਪਰ ਦੀ ਕਮਾਈ ਉਹਨਾਂ ਦੀ। ਉਹ ਮੇਰੇ ਰਿਲੇਟਿਵ ਨੇ ਕੋਈ, ਉਹ ਜਾਣਦੇ ਨੇ। ਸੋ ਮੈਂ ਕਹਿੰਦਾ ਵਾਂ ਵੀ ਇਹ ਕੰਮ ਬਹੁਤ ਵਧੀਆ ਵਾ, ਤੁਸੀਂ ਇੱਕ ਵਾਰ ਤੁਸੀਂ ਕਰਕੇ ਦੇਖੋ, ਤੁਹਾਨੂੰ ਬਹੁਤ ਹੀ ਪੈਸਾ ਆਏਗਾ, ਤੁਹਾਨੂੰ ਇਨਕਮ ਬਹੁਤ ਵਧੀਆ ਹੋਵੇਗੀ। ਜੇ ਤੁਹਾਨੂੰ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਡਾਊਟ ਆ, ਤੁਹਾਨੂੰ ਐਫੀਲੀਏਟ ਅਕਾਊਂਟ ਨਹੀਂ ਬਣਾਉਣਾ ਆਉਂਦਾ, ਤੁਹਾਨੂੰ ਐਫੀਲੀਏਟ ਅਕਾਊਂਟ ਦੇ ਵਿੱਚ ਤੁਸੀਂ ਆਪਣਾ ਬੈਂਕ ਅਕਾਊਂਟ ਕਿਵੇਂ ਜੋੜਨਾ, ਤੁਸੀਂ ਮੈਨੂੰ ਥੱਲੇ ਕਮੈਂਟ ਕਰਕੇ ਲਿਖੋ, ਮੈਂ ਤੁਹਾਡੀ ਮਦਦ ਜ਼ਰੂਰ ਕਰਾਂਗਾ। ਮੈਂ ਤੁਹਾਡੀ ਮਦਦ ਕਰਨ ਲਈ ਪਿੱਛੇ ਨਹੀਂ ਹਟਾਂਗਾ, ਹਮੇਸ਼ਾ ਤੁਹਾਡੀ ਹੈਲਪ ਕਰਾਂਗਾ ਜਿੱਥੇ ਹੋ ਸਕੀ, ਜਿੰਨਾ ਤੁਹਾਡਾ ਸਾਥ ਹੋਇਆ ਮੇਰੇ ਦੇਣ ਦੀ ਕੋਸ਼ਿਸ਼ ਕਰਾਂਗਾ। ਬਸ ਮੇਰੀ ਇਹ ਰਿਕੁਐਸਟ ਹੈ ਕਿ ਤੁਸੀਂ ਵਿਹਲੇ ਨਾ ਬੈਠੋ, ਤੁਸੀਂ WhatsApp Telegram ਤੁਸੀਂ ਚਲਾਉਂਦੇ ਹੀ ਹੋ, ਕਿਉਂ ਨਾ ਤੁਹਾਡਾ ਕੋਈ ਫਾਇਦਾ ਹੋ ਜੇ। ਤੁਸੀਂ ਇੱਕ ਵਾਰੀ ਗਰੁੱਪ ਕ੍ਰੀਏਟ ਕਰ ਲਓ, ਤੁਹਾਨੂੰ ਇਹ ਐਫੀਲੀਏਟ ਅਕਾਊਂਟ ਬਣਾ ਲਓ, ਤੁਹਾਨੂੰ ਦੇਖੋ ਲੱਖਾਂ ਰੁਪਏ ਤੁਹਾਨੂੰ ਮਹੀਨੇ ਦੇ ਵਿੱਚ ਆਉਣੇ ਸ਼ੁਰੂ ਹੋ ਜਾਣਗੇ। ਇਹ ਪਾਰਟ ਟਾਈਮ ਆ, ਤੁਸੀਂ ਇਹਨੂੰ ਕਿਸੇ ਕਦੋਂ ਵੀ ਕਰ ਸਕਦੇ ਹੋ। ਇਹਨੂੰ ਸਿਰਫ ਤੁਸੀਂ 2 ਤੋਂ 3 ਘੰਟੇ ਕਰਨਾ। ਤੁਸੀਂ ਘੱਟੋ ਘੱਟ ਇੱਕ ਦਿਨ ਦੇ ਵਿੱਚ 10 ਤੋਂ ਲੈ ਕੇ 15 ਲਿੰਕ ਤੁਸੀਂ ਸ਼ੇਅਰ ਕਰਨੇ ਨੇ ਡੇਲੀ। ਹਰ ਇੱਕ ਬੰਦੇ ਨੂੰ ਚੀਜ਼ਾਂ ਦੀ ਲੋੜ ਹੁੰਦੀ ਆ। ਕਦੇ ਤੁਸੀਂ ਮੋਬਾਈਲ ਫੋਨ ਦਾ ਲਿੰਕ ਸ਼ੇਅਰ ਕਰਤਾ, ਕਦੇ ਤੁਸੀਂ ਕੰਪਿਊਟਰ ਦਾ ਕਰਤਾ, ਕਦੇ ਟੈਬਲੇਟ ਦਾ ਕਰਤਾ, ਕਦੇ ਤੁਸੀਂ ਆਪਣੀ ਫੋਨ ਦਾ ਕਰਤਾ, ਆਈਫੋਨ ਦਾ ਕਰਤਾ, ਤੁਸੀਂ ਕਿਸੇ ਚੀਜ਼ਾਂ 'ਤੇ ਵੀ ਕਰ ਦਿਓ, ਜਦੋਂ ਕਿਸੇ ਨੂੰ ਚੀਜ਼ ਕੋਈ ਪਸੰਦ ਆਏਗੀ ਉਹ ਉਹਨੂੰ ਬਾਏ ਕਰ ਲਏਗਾ। ਤੁਹਾਨੂੰ ਜਿੰਨਾ ਵੀ ਕਮਿਸ਼ਨ ਹੋਏਗਾ 10% 15% ਉਹ ਤੁਹਾਨੂੰ ਆਟੋਮੈਟਿਕ ਤੁਹਾਨੂੰ ਆਉਂਦਾ ਰਹੇਗਾ, ਤਾਂ ਤੁਸੀਂ ਉਹਨੂੰ ਚੈੱਕ ਵੀ ਕਰ ਸਕਦੇ ਹੋ। ਮੈਂ ਵੀ ਇੱਕ ਐਫੀਲੀਏਟ ਅਕਾਊਂਟ ਬਣਾਇਆ ਹੋਇਆ ਵਾ, ਪਰ ਮੈਂ ਉਹ 'ਤੇ ਕੰਮ ਬਹੁਤ ਘੱਟ ਕਰਦਾ ਵਾਂ ਕਿਉਂਕਿ ਟਾਈਮ ਨਹੀਂ ਮਿਲਦਾ ਹੈਗਾ। ਹੁਣ ਮੈਨੂੰ ਕਈ ਕਮੈਂਟ ਕਰਦੇ ਨੇ, ਕਈ ਮੈਨੂੰ ਇੰਸਟਾਗ੍ਰਾਮ 'ਤੇ ਵੀ ਮੈਸੇਜ ਕਰਦੇ ਨੇ, ਉਹ ਕਹਿੰਦੇ ਵੀਰੇ ਜੇ ਤੂੰ ਇੰਨਾ ਪੈਸਾ ਦੱਸਦਾ ਵੀ ਕਮਾਇਆ ਜਾ ਸਕਦਾ ਔਨਲਾਈਨ, ਤਾਂ ਤੂੰ ਕਿਉਂ ਨਹੀਂ ਕਮਾਉਂਦਾ ਹੈਗਾ? ਮੈਂ ਉਹਨੂੰ ਸਾਰਿਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵਾਂ, ਯਾਰ ਮੈਂ ਵਾਕਿਆ ਵੀ ਮੈਂ ਤੁਹਾਡੀ ਗੱਲ ਮੰਨਦਾ ਵਾਂ, ਯਾਰ ਮੈਂ ਆਲਰੇਡੀ ਪਹਿਲਾਂ ਕਮਾ ਰਿਹਾ ਵਾਂ, ਮੈਂ ਘੱਟੋ ਘੱਟ ਬਹੁਤ ਸਾਰੇ YouTube channel ਅਤੇ Facebook page ਮੈਂ ਆਲਰੇਡੀ ਚਲਾ ਰਿਹਾ ਵਾਂ। ਵੀ ਯਾਰ ਮੈਂ ਕਿਹੜਾ ਸ਼ਕਤੀਮਾਨ ਆ ਵੀ ਜਿਹੜਾ ਮੈਂ ਸਾਰੀ ਚੀਜ਼ਾਂ ਹੈਂਡਲ ਕਰੀ ਜਾਊਂਗਾ। ਮੰਨ ਕੇ ਚਲੋ ਮੈਂ 50 ਚੀਜ਼ਾਂ ਨੇ ਜਿਹੜੀਆਂ 50 ਚੀਜ਼ਾਂ ਤੋਂ ਆਪਾਂ ਪੈਸੇ ਕਮਾ ਸਕਦਾ, ਮੈਂ ਯਾਰ 50 ਚੀਜ਼ਾਂ ਥੋੜ੍ਹੀ ਮੈਂ ਕੰਟੀਨਿਊ ਕਰ ਸਕਦਾ ਵਾਂ, ਕਿਉਂਕਿ ਮੈਂ 8 ਮੇਰੇ YouTube channel, ਮੇਰੇ 8 YouTube channel ਚੱਲਦੇ ਆ ਅਤੇ 8 ਮੇਰੇ Facebook page ਵੀ ਚੱਲਦੇ ਆ। ਮੈਂ ਆਪਣੇ ਸਾਰੇ YouTube ਚੈਨਲਾਂ ਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਜਾ ਕੇ ਦੇਖ ਲਓ ਮੇਰੇ ਕਿਹੜੇ ਕਿਹੜੇ YouTube channel ਨੇ ਅਤੇ ਉਹਨਾਂ ਤੋਂ ਮੈਂ ਵਧੀਆ ਇਨਕਮ ਕਰਦਾ ਪਿਆ ਵਾਂ। ਹੁਣ ਮੈਂ ਉਹਨਾਂ ਨੂੰ ਜੇ ਹੈਂਡਲ ਕਰਾਂਗਾ ਮੈਂ ਤਾਂ ਹੀ ਅੱਗੇ ਚੱਲਾਂਗਾ, ਜੇ ਮੈਂ ਸਾਰੇ 50 ਪਾਸੇ ਲੱਤਾਂ ਫਸਾ ਲਾਂਗਾ ਫਿਰ ਤਾਂ ਮੈਂ ਅੱਗੇ ਵਧ ਹੀ ਨਹੀਂ ਸਕਦਾ ਹੈਗਾ, ਕਿਉਂਕਿ ਮੈਂ ਇਹ ਜਿਹੜੇ ਮੈਂ 8-9 YouTube channel ਨੇ, Facebook page ਨੇ, ਉਹਨਾਂ 'ਤੇ ਵੀ ਤਾਂ ਮੈਂ ਕੰਟੈਂਟ ਪਾਉਣਾ ਹੀ ਹੁੰਦਾ ਅਤੇ ਮੈਂ ਆਪਣੀ ਫੈਮਿਲੀ ਵੀ ਵੇਖਣੀ ਹੁੰਦੀ ਹੈ, ਸਾਰਾ ਕੁਛ ਦੇਖਣਾ ਹੁੰਦਾ ਵਾ। ਸੋ ਇਸ ਕਰਕੇ ਮੈਂ ਕਹਿੰਦਾ ਵੀ ਜਿਹੜੀ ਮੇਰੇ ਕੋਲ ਨੌਲੇਜ ਹੈਗੀ ਆ ਮੈਂ ਤੁਹਾਨੂੰ ਦੇਵਾਂ, ਤੁਸੀਂ ਘਰੇ ਬੈਠੇ ਆਰਾਮ ਨਾਲ ਪੈਸੇ ਕਮਾ ਸਕੋ। ਜਿਹੜੀ ਚੀਜ਼ਾਂ ਮੈਂ ਨਹੀਂ ਕਰ ਸਕਦਾ ਤੁਸੀਂ ਜ਼ਰੂਰ ਕਰੋ। ਔਨਲਾਈਨ ਪੈਸਾ ਬਹੁਤ ਕਮਾਇਆ ਜਾ ਸਕਦਾ ਵਾ, ਬਸ ਤੁਸੀਂ ਸਿਰਫ ਇੱਕ ਵਾਰੀ ਟਰਸਟ ਕਰਕੇ ਅਤੇ ਸਿਰਫ ਇੱਕ ਵਾਰੀ ਦਿਲੋਂ ਕਰਕੇ ਦੇਖੋ। ਜਦੋਂ ਤੁਸੀਂ ਦਿਲੋਂ ਕਰੋਗੇ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ 3 ਤੋਂ 5-7 ਲੱਖ ਰੁਪਈਆ ਆਰਾਮ ਨਾਲ ਘਰੇ ਬੈਠੇ ਤੁਸੀਂ ਕਮਾਓਗੇ। ਸੋ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ।
ਅਗਰ ਤੁਹਾਡਾ ਕੋਈ ਵੀ ਸਵਾਲ ਆ ਤਾਂ ਤੁਸੀਂ ਮੈਨੂੰ ਥੱਲੇ ਇੰਸਟਾਗ੍ਰਾਮ ਉੱਤੇ ਤੁਸੀਂ ਮੈਨੂੰ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ। ਥੱਲੇ ਤੁਸੀਂ ਇਸ ਵੀਡੀਓ ਦੇ ਕਮੈਂਟ ਦੇ ਵਿੱਚ ਵੀ ਤੁਸੀਂ ਲਿਖ ਸਕਦੇ ਹੋ ਜੀ। ਤੇ ਮੈਂ ਆਪਣਾ ਜਿਹੜਾ WhatsApp ਦਾ ਨੰਬਰ ਆ, ਮੈਂ ਉਹ ਵੀ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ। ਤੁਸੀਂ ਮੈਨੂੰ ਕਦੋਂ ਵੀ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਜਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਵੀ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।